ਇਹ ਆਪਸੀ ਲੜਾਈ ਦੀਆਂ ਤਸਵੀਰਾਂ ਮੋਹਾਲੀ ਦੇ ਇੱਕ ਜਿਮ ਦੀਆਂ ਨੇ, ਜਿੱਥੇ ਪੰਜਾਬੀ singer gill manuke ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਜਿਸ ਦੀ ਵਿੱਚ gill manuke ਵੱਲੋਂ ਆਪਣੀ Pistol ਦਿਖਾ ਕੇ ਦੂਸਰੇ ਨੌਜਵਾਨ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਇਹ cctv ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ ਕਿਵੇਂ ਇੱਕ ਨੌਜਵਾਨ ਜਿਮ ਤੋਂ ਬਾਹਰ ਜਾਂਦਾ ਦਿਖਾਈ ਦੇ ਰਿਹਾ ਤੇ ਉਹਦੇ ਪਿੱਛੇ ਨੀਲੀ ਟੀ-ਸ਼ਰਟ ਦੇ ਵਿੱਚ ਪੰਜਾਬੀ singer gill manuke ਆਂਦਾ ਹੈ ਤੇ ਉਹਦੇ ਨਾਲ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਆਪਣੇ ਡੱਬ 'ਚ ਲੱਗਾ Pistol ਕੱਢ ਲੈਂਦਾ ਹੈ ਤੇ Pistol ਕੱਢ ਕੇ ਰੋਬ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਯਾਨੀ ਕਿ Pistol ਦੇ ਦਮ ਤੇ ਬਦਮਾਸ਼ੀ ਕਰਦਾ ਹੋਇਆ ਪੰਜਾਬੀ singer gill manuke ਦਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੰਜਾਬੀ singer gill manuke ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅ, ਸੋਹਾਣਾ ਅ, ਗੁਰਦੁਆਰਾ ਸਾਹਿਬ ਦੇ ਨਾਲ ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ gill manuke ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਅ, ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ 'ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ Pistol ਵਿਖਾਇਆ ਸੀਗਾ ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਅ, ਦੋਵੇਂ ਦੋਸ਼ੀਆਂ ਦੇ ਖਿਲਾਫ ਇੱਕ ਸੌ ਛਿਆਨਵੇਂ ਨੰਬਰ ਮੁਕੱਦਮਾ ਡੇਟਡ ਅਠਾਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਦੀ ਦੋ, ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਐਸ ਐਚ ਓ ਸੋਹਾਣਾ ਦੀ ਟੀਮਾਂ ਨੇ ਅ, ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ, ਜਿਹਦੇ ਕੋਲ ਇੱਕ Pistol ਪੰਤਾਲੀ ਬੋਰ ਤੇ ਇੱਕ ਰੌਂਦ ਕਾਰਟਰੇਜ ਵੀ ਬਰਾਮਦ ਕੀਤਾ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ ਲਾਇਸੈਂਸੀ Pistol ਹੈ?
ਹਾਂਜੀ, ਇਹ ਲਾਇਸੈਂਸੀ ਪ- ਅ, ਅਜੇ ਤੱਕ ਦੇ ਅ, ਉਹਦੇ ਨਾਲ ਅ, ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਹੈ ਉਹਦੇ ਮੁਤਾਬਕ ਇਹਨੇ ਲਾਇਸ ਇਹਦਾ ਲਾਇਸੈਂਸੀ Pistol ਹੈ, ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਅ, ਜਿੱਥੋਂ ਇਹ ਇਸ਼ੂ ਹੋਇਆ ਹੈ, ਉੱਥੋਂ ਵੈਰੀਫਾਈ ਕਰ ਰਹੇ ਹਾਂ।
ਸਰ, ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਦੀ ਹੋਈ ਹੈ?
ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਕੋਰਟ में ਪੇਸ਼ ਕਰਤਾ ਹੈ।
ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ 'ਤੇ ਹੈ ਸਾਡੇ ਕੋਲ।
ਤਾਂ ਸੁਣਿਆ ਤੁਸੀਂ, ਪੁਲਿਸ ਨੇ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਆਪਸ ਦੇ ਵਿੱਚ ਮਸ਼ੀਨ ਤੇ ਐਕਸਰਸਾਈਜ਼ ਕਰਨ ਨੂੰ ਲੈ ਕੇ ਛੋਟੀ ਜਿਹੀ ਕਹਾ ਸੁਣੀ ਹੋਈ ਤੇ ਜਿਸ ਤੋਂ ਬਾਅਦ ਪੰਜਾਬੀ singer gill manuke ਵੱਲੋਂ ਗੁੰਡਾਗਰਦੀ ਕਰਦੇ ਹੋਏ ਆਪਣਾ Pistol ਕੱਢ ਲਿਆ ਤੇ Pistol ਦੇ ਦਮ ਤੇ ਦੂਜੇ ਨੌਜਵਾਨਾਂ ਨੂੰ ਧਮਕਾਉਣ ਲੱਗਿਆ ਤੇ ਇਸ ਦੇ ਵਿੱਚ ਉਸ ਦਾ ਭਰਾ ਵੀ ਗ੍ਰਿਫਤਾਰ ਕਰ ਲਿਆ ਗਿਆ। ਜ਼ਿਕਰੇ ਖਾਸ ਹੈ ਕਿ ਆਏ ਦਿਨ ਪੰਜਾਬੀ ਸਿੰਗਰਾਂ ਦੇ ਨਵੇਂ ਕਾਰਨਾਮੇ ਲਗਾਤਾਰ ਸਾਹਮਣੇ ਆਉਂਦੇ ਹੋਏ ਦਿਖਾਈ ਦੇ ਰਹੇ ਨੇ, ਕਦੀ ਕੋਈ Pistol ਨਾਲ ਤੇ ਕਦੀ ਕੋਈ ਹੋਰ ਬਦਮਾਸ਼ੀ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਅੱਜ gill manuke ਵੱਲੋਂ ਜਿਮ ਦੇ ਵਿੱਚ ਗੁੰਡਾਗਰਦੀ ਕੀਤੀ ਗਈ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਹੁਣ ਇਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।